ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਦਾ ਯੂਥ ਜਿੱਦਣ ਥੱਕ ਗਿਆ ਉਦਣ ਫਿਰ ਪੰਜਾਬ ਪੰਜਾਬ ਨਹੀਂ ਰਹਿਣਾ। ਇਹ ਨਹੀਂ ਥੱਕਦਾ ਜੀ ਕਦੇ ਵੀ ਜੀ। ਪੰਜਾਬ ਚੜ੍ਹਦੀ ਕਲਾ 'ਚ ਹੈ ਜੀ, ਬਸ ਇਹਨੂੰ ਵੰਗਾਰਨ ਦੀ ਲੋੜ ਪੈਂਦੀ ਹੈ। ਤੁਸੀਂ ਵੰਗਾਰੋ ਤਾਂ ਸਹੀ। ਮੈਂ ਪਹਿਲੇ ਵੀ ਸਵੇਰੇ ਵੀ ਗੱਲ ਕੀਤੀ ਇਹ ਪੰਜਾਬ ਦੇ ਯੂਥ ਨੂੰ ਇੱਕ ਵਾਰ ਵੰਗਾਰੋ ਤਾਂ ਸਹੀ, ਜਿਹਦੇ ਮਰਜ਼ੀ ਸਿਰ ਮੰਗ ਲਓ, ਹੁਣ ਵੀ ਦੇਣ ਨੂੰ ਤਿਆਰ ਹੈ। ਮੈਂ ਕੀ ਇੱਕ ਮੈਂ ਕੋਈ ਬਹੁਤ ਵੱਡਾ ਉਹ ਨਹੀਂ ਹੈ, ਸਾਰਿਆਂ ਦੇ ਹੱਥ 'ਚ ਫੋਨ ਹੁੰਦੇ, ਸਾਰਾ ਦਿਨ ਏਦਾਂ ਏਦਾਂ ਕਰੀ ਜਾਂਦੇ। ਮੈਂ ਇੱਕ ਸਿਰਫ ਸੁਨੇਹਾ ਲਾਇਆ, ਪਰ ਲਾਉਣ ਦਾ ਤਰੀਕਾ ਹੈ, ਵੰਗਾਰੋ ਨੌਜਵਾਨ ਨੂੰ ਵੀ ਉੱਠੋ ਭਾਈ, ਨਿਕਲੋ। ਅੱਜ ਉਹ ਬੰਦੇ ਵੀ ਸੀਗੇ ਜਿਹਦੀ ਇੱਕ ਬਾਂਹ ਵੀ ਨਹੀਂ ਹੈ, ਇੱਕ ਲੱਤ ਵੀ ਨਹੀਂ, ਉਹ ਵੀ ਅੱਜ ਸਿਰ ਤੇ ਮੋਢੇ ਤੇ ਲੈ ਕੇ ਜਾ ਰਹੇ ਸੀਗੇ ਜੀ। ਮੈਂ ਉਹੀ ਤੋਂ ਵੱਧ ਕੇ ਕੀ ਐਗਜ਼ਾਮਪਲ ਦਈਏ ਤੁਹਾਨੂੰ? ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਜਿਹੜੇ ਮੇਰੇ ਇੱਕ ਸੁਨੇਹੇ ਤੇ ਭਾਜੀ ਇੱਥੇ ਮੈਨੂੰ ਫੋਨ ਮੇਰਾ ਡੈੱਡ ਹੋ ਗਿਆ ਜੀ ਵੱਜ ਵੱਜ ਕੇ, ਕਦੋਂ ਕਿੱਥੇ ਆਣਾ, ਦੱਸੋ ਭਾਜੀ, ਦੱਸੋ ਭਾਜੀ। ਉਹਨਾਂ ਨੂੰ ਇੱਕ ਚੰਗੇ ਲੀਡਰ ਦੀ ਲੋੜ ਹੁੰਦੀ ਹੈ। ਅਸੀਂ ਲੀਡਰ ਤਾਂ ਕਹਿ ਨਹੀਂ ਸਕਦੇ ਆਪਣੇ ਆਪ ਨੂੰ, ਪਰ ਅਸੀਂ ਵੰਗਾਰ ਤਾਂ ਸਕਦੇ ਆ ਵੀ ਆਓ ਭਾਈ, ਪਹੁੰਚੋ, ਨਿਕਲੋ। ਨੌਜਵਾਨ ਸੁਣਦਾ ਯਾਰ, ਅਸੀਂ ਐਵੇਂ ਕਹੀਏ ਕਿ ਨੌਜਵਾਨ ਸੁਣਦਾ ਨਹੀਂ, ਨੌਜਵਾਨ ਬਹੁਤ ਸੁਣਦਾ ਭਾਜੀ। ਤੁਹਾਡੇ ਸਾਹਮਣੇ ਹੀ ਆ, ਕੱਲ ਡੰਗਾ ਲਾਇਆ ਹਰੀਪੁਰ ਦਾ, ਹਰੀਵਾਲ ਦਾ, ਤੇ ਥੋੜਾ ਜਿਹਾ ਬ- ਮ- ਮਤਲਬ ਪਹਿਲੇ ਸੀਗਾ ਉੱਥੇ ਇਕੱਠ, ਜਦੋਂ ਇੱਕ ਵਾਰ ਅਸੀਂ ਮਾੜਾ ਜਿਹਾ ਜਾ ਕੇ ਤੇ ਹੱਲਾ ਮਾਰਿਆ ਹੱਥੋਂ ਹੱਥੀ ਅਸੀਂ ਉਹ ਨਹੀਂ ਤਾਂ ਕਈ ਪਿੰਡ ਤਬਾਹ ਕਰ ਦੇਣੇ ਸੀ ਉਹਨੇ। ਬਾ ਕੋਈ ਮਾਣ ਵਾਲੀ ਗੱਲ ਨਹੀਂ, ਬਸ ਚੜ੍ਹਦੀ ਕਲਾ, ਬਸ ਉਹਦੇ ਹੁਣ ਆਸ ਨਾਲ ਤੁਰੇ ਹੋਏ ਆ ਜੀ। ਪੰਜਾਬ ਦਾ ਯੂਥ ਆਹ ਨੂੰ ਚੜ੍ਹਦੀ ਕਲਾ ਚ ਆ, ਇਹ ਏਦਾਂ ਹੀ ਰਹੂਗਾ ਜੀ।
ਜੀ, ਮੈਂ ਪਹਿਲਾਂ ਤਾਂ ਗੁਰਬਾਣੀ ਨਾਲ ਸ਼ੁਰੂ ਕਰੂੰਗਾ। ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕਦੇ ਵੀ ਪਿਓ ਆਪਦੇ ਬੱਚਿਆਂ ਨੂੰ ਨੁਕਸਾਨ ਨਹੀਂ ਕਰਦਾ ਹੈਗਾ, ਪਰ ਜਦੋਂ ਉਸੇ ਪਿਓ ਨੂੰ ਸਾਡੇ ਨੂੰ ਜਿਹੜਾ ਗੁਰਬਾਣੀ ਨਾਲ ਪਿਓ ਦਾ ਦਰਜਾ ਦਿੱਤਾ ਪਾਣੀ ਨੂੰ, ਜਦੋਂ ਡੈਮਾਂ ਦੇ ਵਿੱਚ ਬੰਨ੍ਹ ਕੇ, ਜਿਸ ਤਰ੍ਹਾਂ ਡੈਮ ਤਾਂ ਬਣਾਏ ਸੀ ਸਾਡੀ ਸਹੂਲਤਾਂ ਵਾਸਤੇ, ਆਪਾਂ ਸਿੰਚਾਈ ਕਰੀਏ ਇਹਦੇ ਨਾਲ, ਆਪਾਂ ਇਹਦੇ ਨਾਲ ਅ, ਬਿਜਲੀ ਪੈਦਾ ਕਰੀਏ, ਆਪਾਂ ਲੋੜਵੰਦ ਪਿੰਡਾਂ ਨੂੰ ਪਾਣੀ ਭੇਜੀਏ, ਪਰ ਇਹ ਸਾਨੂੰ ਬੰਨ੍ਹ ਕੇ ਮਾਰਿਆ ਗਿਆ। ਇਹ ਕੋਈ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਮੈਨ ਮੇਡ ਹੜ੍ਹ ਹੈ। ਇਹ ਪਹਿਲਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ ਵੀ ਸਭ ਤੋਂ ਪਹਿਲਾਂ ਜਿਹੜਾ ਉੱਠਦਾ ਤਾਂ ਆਹ ਜਿਹੜਾ ਮਾਝਾ ਉੱਠਦਾ ਜੀ, ਸਭ ਤੋਂ ਪਹਿਲਾਂ ਮਾਝੇ ਨੂੰ ਮਾਰਿਆ, ਫਿਰ ਉਸ ਤੋਂ ਬਾਅਦ ਹਰੀਕੇ ਪੱਤਣ ਦੇ ਵਿੱਚ ਪਾਣੀ ਛੱਡਿਆ, ਤੇ ਜਦੋਂ ਉੱਧਰਲੀ ਤਬਾਹੀ ਹੋ ਗਈ ਨਾ ਜੀ, ਇਹ ਨਹੀਂ ਦੇਖਿਆ ਵੀ ਜ਼ੋਰ ਲੱਗ ਗਿਆ ਹੁਣ ਇਹਨਾਂ ਦਾ, ਇੱਧਰੋਂ ਜਿਹੜੀਆਂ ਰਸਦਾਂ ਲੈ ਕੇ ਲੋਕ ਉੱਧਰ ਪਹੁੰਚ ਗਏ। ਫਿਰ ਉਦੋਂ ਬਾਅਦ ਜਿਹੜਾ ਇਹ ਸਾਡਾ ਜਦੋਂ ਦੁਆਬੇ ਤੋਂ ਬਾਅਦ ਆਉਂਦਾ, ਆਪਾਂ ਦੁਆਬੇ ਦੇ ਵਿੱਚ ਵੀ ਆਉਂਦੇ ਆ, ਮਲਵਈ ਦੇ ਵਿੱਚ ਆਉਂਦੇ ਆ, ਮਿਕਸ ਜਿਹਾ ਆਉਂਦਾ ਕੰਮ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਜਿੱਥੋਂ ਖਾਲਸਾ ਪੰਥ ਪ੍ਰਗਟ ਹੋਇਆ, ਇਹੀ ਸਤਲੁਜ ਦੇ ਵਿੱਚ ਪਾਣੀ ਲਿਆ ਸੀ ਜਦੋਂ ਖਾਲਸਾ ਪੰਥ ਸਾਜਿਆ ਸੀ। ਫਿਰ ਇਹ ਸਤਲੁਜ ਸਾਡਾ ਨੁਕਸਾਨ ਥੋੜ੍ਹੇ ਕਰ ਦੂਗਾ ਯਾਰ। ਤੇ ਮੈਂ ਇਹ ਮਾਣ ਨਾਲ ਕਹਿੰਦਾ ਵੀ ਸਾਡਾ ਇੰਨਾ ਨੁਕਸਾਨ ਤਾਂ ਨਹੀਂ ਹੋਇਆ, ਸਾਡੇ ਲੋਕ ਝੱਲਣ ਯੋਗ ਹੈ, ਕਿਉਂਕਿ ਜੇ ਸਾਡੇ ਤੇ ਮੁਸੀਬਤ ਆਈ ਤਾਂ ਉਸ ਅਕਾਲ ਪੁਰਖ ਨੇ ਸਾਨੂੰ, ਦਸਮ ਪਿਤਾ ਨੇ ਸਾਨੂੰ ਇਹਨੂੰ ਝੱਲਣ ਦਾ, ਨੁਕਸਾਨ ਝੱਲਣ ਦਾ ਬਲ ਵੀ ਦਿੱਤਾ ਹੋਇਆ, ਜੋ ਤੁਸੀਂ ਸਾਹਮਣੇ ਦੇਖ ਸਕਦੇ ਹੋ। ਕਿਉਂਕਿ ਅੱਜ ਮੈਂ ਗੱਲ ਕਰਾਂ ਬਾਬਾ ਬੁੱਢਣ ਸ਼ਾਹ ਦੀ, ਬਾਬਾ ਗੁਰਦਿੱਤਾ ਜੀ ਦੀ, ਦੋਨੇ ਸਥਾਨ ਹੈ। ਪਹਿਲਾਂ ਬਾਬਾ ਬੁੱਢਣ ਸ਼ਾਹ ਜੀ ਨੇ ਭਗਤੀ ਕੀਤੀ ਸੀ ਇੱਥੇ, ਫਿਰ ਸਥਾਨ ਬਾਬਾ ਗੁਰਦਿੱਤਾ ਜੀ ਨੇ ਦੇ ਦਿੱਤਾ। ਧੰਨ ਧੰਨ ਬਾਬਾ ਗੁਰਦਿੱਤਾ ਵਾਰਸੀ ਦਿੱਤਾ, ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਤੇ ਇੱਥੇ ਉਹ ਵਰ ਮੰਗਦੇ ਮਿਲਦੇ ਨੇ ਜੋ ਆਪਾਂ ਮੰਗਦੇ ਨੇ। ਕੱਲ੍ਹ ਇੱਕ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਤੁਹਾਡੀ ਡੇਹੜੀ ਨੂੰ, ਜੋ ਪੁਰਾਤਨ ਡੇਹੜੀ ਹੈ, ਤਿੰਨ ਸੌ ਸਾਲ ਪੁਰਾਣੀ ਡੇਹੜੀ ਹੋਣੀ ਹੈ, ਉਹ ਡੇਹੜੀ ਨੂੰ ਢਾਹ ਲੱਗ ਰਹੀ ਹੈ, ਕਿਤੇ ਗਿਰ ਨਾ ਜਾਵੇ। ਜੇ ਗਿਰ ਜਾਂਦੀ ਨਾ ਮਨੀਸ਼ ਜੀ, ਤਾਂ ਸਾਡੇ ਤੇ ਕਲੰਕ ਲੱਗ ਜਾਣੇ ਸੀ, ਉਹ ਕਲੰਕ ਜਿਹੜਾ ਕਦੇ ਧੋ ਨਹੀਂ ਸਕਦੇ ਆਪਾਂ, ਵੀ ਤੁਹਾਡੇ ਤੋਂ ਆਪਣੀ ਡੇਹੜੀ ਨਹੀਂ ਬਚਾਈ ਗਈ। ਤਾਂ ਉਹ ਡੇਹੜੀ ਨੂੰ ਬਚਾਉਣ ਲਈ ਬਾਬਾ ਜੀ ਆਪ ਹੀ ਸਮਰੱਥ ਆਪਣੀ ਸਮਰੱਥਾ ਨਹੀਂ ਦਿੱਤੀ, ਨੌਜਵਾਨਾਂ ਨੂੰ ਤਾਕਤ ਦਿੱਤੀ ਤੇ ਨੌਜਵਾਨਾਂ ਦਾ ਹੜ੍ਹ ਅੱਜ ਆ ਗਿਆ। ਕੱਲ੍ਹ ਬੋਰੀ ਆ ਗਈ ਸੀਗੀ, ਅੱਜ ਨੌਜਵਾਨਾਂ ਦਾ ਹੜ੍ਹ ਆਇਆ, ਦੋ ਘੰਟੇ 'ਚ ਹੀ ਡੰਗਾ ਜਿਹੜਾ ਲਾਤਾ। ਮੈਂ ਕਹਿੰਦਾ ਮੈਂ ਬੜਾ ਧੰਨਵਾਦ ਕਰਦਾ ਨੌਜਵਾਨਾਂ ਦੇ ਪੈਰਾਂ 'ਤੇ ਸਾਡਾ ਸਿਰ ਝੁਕਦਾ ਜੀ ਵੀ ਇਹ ਨੌਜਵਾਨਾਂ ਨੇ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ, ਇੰਨੀ ਇੱਕ ਆਵਾਜ਼ ਤੋਂ ਤੇ ਪਹੁੰਚ ਕੇ, ਮੇਰੇ ਕਰਕੇ ਨਹੀਂ ਪਹੁੰਚੇ। ਅਸੀਂ ਬਾਬਾ ਜੀ ਨੂੰ ਸਮਰਪਿਤ ਹੈ, ਬਾਬਾ ਗੁਰਦਿੱਤਾ ਜੀ ਨੂੰ, ਕਿਉਂਕਿ ਮੈਂ ਤਾਂ ਮੈਂ ਤਾਂ ਮਹਾਰਾਜ ਨੇ ਘਰਦਿਆਂ ਨੇ ਮੰਗਿਆ ਹੀ ਇੱਥੋਂ ਆ, ਢੋਲ ਢੋਲ ਬਾਜਿਆਂ ਨਾਲ ਆਏ ਸੀ ਲੈ ਕੇ ਇੱਥੇ, ਤੇ ਸਾਡਾ ਸਭ ਤੋਂ ਪਹਿਲਾਂ ਘਰ ਹੈ। ਜਿਹਨੂੰ ਕੁਝ ਹੋ ਜਾਂਦਾ ਨਾ ਤਾਂ ਸਾਡੇ ਮੱਥੇ ਦੇ ਕਲੰਕ ਨਹੀਂ ਧੋ ਜਾਣੇ ਸੀ। ਅੱਜ ਤਾਂ ਮਹਾਰਾਜ ਨੂੰ ਫੇਰ ਅਰਦਾਸ ਇਹੀ ਕੀਤੀ, ਬਾਬਾ ਜੀ ਸੇਵਾ ਅਸੀਂ ਕਰਨੀ, ਫਲ ਤੁਸੀਂ ਦੇਣਾ, ਤੇ ਤੁਸੀਂ ਆਪ ਕਿਰਪਾ ਕਰਨੀ ਨੌਜਵਾਨਾਂ ਤੇ। ਹੁਣ ਇਹਨਾਂ ਦੀ ਸੇਵਾ ਨੂੰ ਪ੍ਰਵਾਨ ਕਰ ਲਿਓ, ਇਹ ਡੰਗੇ ਨੂੰ ਤੁਸੀਂ ਪ੍ਰਵਾਨ ਕਰਨਾ, ਹੁਣ ਇਸ ਪਾਸੋਂ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂਆਂ ਦੀ ਬਖਸ਼ਿਸ਼ ਹੈ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ। ਇਹ ਅੱਜ ਪਹਿਲਾ ਚਾਂਸ ਨਹੀਂ ਹੈ ਕਿ ਸਾਡੇ ਨੌਜਵਾਨ ਇਸ ਤਰ੍ਹਾਂ ਡਟ ਰਹੇ ਨੇ। ਗੁਰੂਆਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਖਾਲਸਾ ਪੰਥ ਦੀ ਸਥਾਪਨਾ ਕਰਕੇ ਥਾਪੜਾ ਦਿੱਤਾ ਸੀ ਖਾਲਸੇ ਨੂੰ। ਇਹ ਉਹੀ ਖਾਲਸਾ ਹੈ ਜਿਹੜਾ ਜੁਗਾਂ ਜੁਗਾਂਤਰਾਂ ਤੋਂ ਇਸੇ ਤਰ੍ਹਾਂ ਡਟਦਾ ਆਇਆ ਹੈ। ਜਿੰਨੀਆਂ ਵੱਡੀਆਂ ਵੀ ਵੱਡੀਆਂ ਤੋਂ ਮੁਸੀਬਤਾਂ ਕਿਉਂ ਨਾ ਆ ਜਾਏ ਪੰਜਾਬ 'ਚ, ਇਹੀ ਖਾਲਸਾ ਜਿਹੜਾ ਇਹ ਇਸੇ ਤਰ੍ਹਾਂ ਅੱਗੇ ਡਟ ਕੇ ਜਿਹੜਾ ਹਰ ਮੁਸੀਬਤ ਦਾ ਜਿਹੜਾ ਉਹ ਸਾਹਮਣਾ ਕਰੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸੇਵਾ ਏ, ਮੈਂ ਕਹਾਂਗਾ ਵੀ ਇੱਕ ਤਾਂ ਸਾਡੇ ਜਿਹੜਾ ਬਾਬਾ ਗੁਰਦਿੱਤਾ ਜੀ ਦੇ ਦਰਸ਼ਨੀ ਡਿਉਢੀ ਹੈ, ਪੁਰਾਤਨ ਡਿਉਢੀ ਹੈ, ਇਹਦੀ ਕਿਤੇ ਐ ਹੁੰਦਾ ਕੱਲ੍ਹ ਨੂੰ ਕੋਈ ਵੱਡਾ ਨੁਕਸਾਨ ਹੁੰਦਾ। ਇਹ ਚੀਜ਼ਾਂ ਵਾਰ-ਵਾਰ ਨਹੀਂ ਮਿਲਦੀਆਂ ਮੜੇ ਜ਼ਿੰਦਗੀ ਦੇ ਵਿੱਚ, ਜਿਹੜੀਆਂ ਇਹ ਮਿਲੀਆਂ ਪੁਰਾਤਨ ਅਨਮੋਲ ਚੀਜ਼ਾਂ ਆ। ਵੱਡੀ ਗੱਲ ਇਹ ਹੈ ਜਿਹੜਾ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ, ਚਾਹੇ ਉਹ ਹੜ੍ਹ ਆ ਗਏ ਸਾਡੇ ਪਿੰਡਾਂ 'ਚ, ਚਾਹੇ ਕੋਈ ਅਜਨਾਲੇ ਵੱਲ ਜਾ ਕੇ ਤੇ ਡੇਰਾ ਬਾਬਾ ਨਾਨਕ, ਅਨੰਦਪੁਰ ਸਾਹਿਬ, ਕਿਤੇ ਵੀ ਲਾ ਲਓ, ਚਮਕੌਰ ਸਾਹਿਬ, ਇਹਦੇ ਵਿੱਚ ਜਿਹੜਾ ਅੱਜ ਕੀ ਯੂਥ ਆਪਣਾ ਬੜਾ ਨਿਤਰਿਆ।
ਯੂਥ ਨੇ ਦੱਸਤਾ ਵੀ ਪੰਜਾਬ ਉਹੀ ਪੰਜਾਬ ਹੈ ਜਿਹੜਾ ਪਿਛਲਾ ਆਪਾਂ ਗੱਲਾਂ ਕਰਦੇ ਹੁੰਦੇ ਵੀ ਪੰਜਾਬ ਐ ਹੁੰਦਾ ਤਾਂ ਪੰਜਾਬ ਐ ਹੁੰਦਾ। ਇਸ ਵਾਰ ਯੂਥ ਨੇ ਆਪਣਾ ਜਿਹੜਾ ਦੱਸਤਾ, ਜਿਹੜਾ ਸਾਨੂੰ ਟੈਗ ਲਾਇਆ ਗਿਆ ਤਾਂ ਪਿਛਲੇ ਟਾਈਮ ਦੇ ਵਿੱਚ ਨਸ਼ਿਆਂ ਦਾ ਉੜਦਾ ਪੰਜਾਬ, ਫਲਾਣਾ ਪੰਜਾਬ, ਨਸ਼ੇੜੀ ਪੰਜਾਬ, ਪਰ ਇੱਥੇ ਆ ਕੇ ਹੁਣ ਉਹ ਬੰਦੇ ਦੇਖ ਲੈਣ, ਉਹਨਾਂ ਦੀਆਂ ਅੱਖਾਂ ਆਪਣੀਆਂ ਨਾਲ ਦੇਖ ਲੈਣ ਵੀ ਹਾਂ ਇਹੋ ਜਿਹੜੇ ਨਸ਼ੇੜੀ ਬੰਦੇ ਆ, ਸਵਾ ਸਵਾ ਕੁਆਂਟਲ ਦੀ ਬੋਰੀ ਸੱਟ ਕੇ ਮੋਢਿਆਂ ਤੇ ਮਹਾਰਾਜ ਦਾ ਗੁਣਗਾਨ ਗਾਉਂਦੇ ਜਾਂਦੇ, ਔਰ ਦੋ ਦੋ ਤਿੰਨ ਤਿੰਨ ਦਿਨ ਹੋ ਗਏ ਲਗਾਤਾਰ ਮੈਂ ਇਹੋ ਜਿਹੇ ਨੌਜਵਾਨਾਂ ਨੂੰ ਦੇਖਦਾ ਵੀ ਜਿਨ੍ਹਾਂ ਨੂੰ ਕੋਈ ਥਕਾਵਟ ਨਹੀਂ, ਕੋਈ ਪਤਾ ਨਹੀਂ, ਨਿਸਵਾਰਥ ਸੇਵਾ ਜਿਹੜੀ ਕੋਈ ਪੈਸਾ ਨਹੀਂ ਧੇਲਾ ਨਹੀਂ ਲੈਣਾ, ਬੜੀ ਜਿਹੜੀ ਮੈਂ ਇਹਨਾਂ ਦੀ ਦੇਖੀ, ਇਹਦੇ ਨਾਲ ਆਪਣਾ ਮਨ ਜਿਹੜਾ ਇੱਦਾਂ ਹੋਇਆ ਵੀ ਸੱਚੇ ਪਾਤਸ਼ਾਹ ਇਹ ਜਿਹੜੇ ਝਾੜ ਆ ਜਾਂ ਕੁਛ ਕਿਤੇ ਨਾ ਕਿਤੇ ਆਪਣੇ ਮਨ ਨੂੰ ਇਹਦੇ ਨਾਲ ਸ਼ਾਂਤੀ ਮਿਲੀ ਵੀ ਹਾਂ ਸਾਡਾ ਜਿਹੜਾ ਪੰਜਾਬ ਹੈ ਉਹ ਅਜੇ ਉਸੇ ਜਗ੍ਹਾ ਖੜਾ ਹੈ। ਦੇਖੋ ਜੀ ਹਾਲਾਤ ਕਾਬੂ 'ਚ ਆ, ਬਾਕੀ ਰੱਬ ਜਾਣਦਾ ਜੇ ਗਾਂਹ ਕੋ ਗੱਲਬਾਤ ਨਾ ਹੋਵੇ, ਬਾਕੀ ਹਾਲ ਦੀ ਘੜੀ ਹਾਲਾਤ ਕਾਬੂ 'ਚ ਆ, ਪਰ ਅਜੇ ਸੰਗਤ ਦੀ ਬੜੀ ਲੋੜ ਹੈ, ਬੋਰਿਆਂ ਦੀ, ਮਿੱਟੀ ਦੇ ਭਰਿਆਂ ਦੀ ਲੋੜ ਹੈ, ਖਾਲੀ ਬੋਰਿਆਂ ਦੀ ਲੋੜ ਹੈ, ਮਿੱਟੀ ਦੀ ਖਾਸ ਕਰਕੇ ਜਿਹੜੀ ਸੁੱਕੀ ਮਿੱਟੀ ਹੋਵਾ ਥੋੜ੍ਹੀ ਜਿਹੀ, ਜਿੱਥੇ ਜਿੱਥੇ ਕਿਸੇ ਦੀ ਹੋਵਾ ਕੋਈ ਬੰਦਾ ਸਾਨੂੰ ਫੋਨ ਲਾ ਕੇ ਦੱਸ ਸਕਦਾ ਵੀ ਇੱਥੇ ਮਿੱਟੀ ਚੱਕ ਲਓ, ਆਪਾਂ ਉਹ ਮਸ਼ੀਨ ਰਾਹੀਂ ਭਰਵਾ ਕੇ ਪੰਜ ਚਾਰ ਟਰਾਲੀਆਂ ਜਿੰਨੀਆਂ ਵੀ ਹੋ ਸਕੇ। ਸਾਨੂੰ ਉਹ ਚੀਜ਼ ਦੀ ਥੋੜ੍ਹੀ ਜਿਹੀ ਘਾਟ ਆਉਂਦੀ। ਇਹ ਮਿੱਟੀ ਨੂਰਪੁਰ ਬੇਦੀ ਤੋਂ ਆ ਰਹੀ ਕੀਰਤਪੁਰ ਦੇ ਵਿੱਚ। ਜਦੋਂ ਪਿਛਲੇ ਟਾਈਮ ਦੇ ਵਿੱਚ ਆਪਾਂ ਦੇਖਿਆ ਪਹਾੜਾਂ ਦੇ ਪਹਾੜ ਪੱਟ ਗਿਆ, ਕਿਸੇ ਨੇ ਭਰਤ ਕਿਤੇ ਪਾਤੇ ਨਿੱਜ ਦੀ ਖਾਤਰ, ਅੱਜ ਕੋਈ ਵੀ ਬੰਦਾ ਉਸ ਗੱਲ ਨੂੰ ਨਹੀਂ ਨਿਤਰੇ, ਅੱਜ ਕਿਸੇ ਨੇ ਨਹੀਂ ਕਿਹਾ ਵੀ ਹੁਣ ਪਹਾੜ ਕਿੱਥੇ ਹੈ, ਕਿੱਥੇ ਗਏ। ਪਿਛਲੇ ਟਾਈਮ ਦੇ ਵਿੱਚ ਦੇਖੋ ਤੁਸੀਂ ਕਿੰਨੇ ਵੀਹ ਵੀਹ ਫੁੱਟ ਭਰਤ ਪੈ ਗਏ, ਪਰ ਅੱਜ ਬਾਬੇ ਗੁਰਦਿੱਤੇ ਦੀ ਧਰਤੀ ਦੇ ਉੱਪਰ ਜਿਹੜੀ ਮਿੱਟੀ ਆ ਰਹੀ ਉਹ ਧੰਨ ਹੈ ਜਿਹੜੇ ਨੂਰਪੁਰ ਬੇਦੀ ਦੇ, ਜਿਨ੍ਹਾਂ ਨੇ ਇੰਨਾ ਗੱਟਾ ਭਰ ਭਰ ਕੇ ਟਰੈਕਟਰਾਂ ਦੇ ਵਿੱਚ ਇੱਥੇ ਪਜਾਇਆ। ਸੋ ਮੈਂ ਆਜਾ ਕਹਿਣਾ ਚਾਹੁੰਦਾ ਆਪਣੇ ਇਲਾਕੇ ਨੂੰ ਸਾਰੇ ਨੂੰ, ਇੱਕ ਮਿੱਟੀ, ਇੱਕ ਬੋਰੇ ਤੇ ਆਪਣਾ ਸਰੀਰ ਇੱਥੇ ਆ ਕੇ ਲਾਓ ਸਾਰੇ ਜਣੇ।
ਦੇਖੋ, ਇਹ ਸਿਆ- ਸਿਆਸਤਦਾਨਾਂ ਦੇ ਨਾ ਇੱਕ ਬੋਲ ਹੁੰਦੇ ਆ, ਪਰ ਉਹਨਾਂ ਨੂੰ ਪਤਾ ਵੀ ਗੁਰੂ ਸਾਹਿਬ ਦੀ ਧਰਤੀ ਆ, ਨਾ ਤਾਂ ਇਹ ਉੜਦਾ ਪੰਜਾਬ ਆ। ਉਹਨਾਂ ਨੇ ਸਾਨੂੰ ਉਹਨਾਂ ਨੇ ਚਾਹਿਆ ਹੀ ਸਾਨੂੰ ਵੀ ਇਹ ਡੁੱਬਦਾ ਪੰਜਾਬ, ਉਹਨਾਂ ਨੇ ਪਾਣੀ ਛੱਡਿਆ, ਕਹਿੰਦੇ ਹੁਣ ਰੁੜਦਾ ਪੰਜਾਬ, ਪਰ ਉਹਨਾਂ ਨੂੰ ਨਹੀਂ ਪਤਾ ਵੀ ਇਹ ਪੰਜਾਬ ਇਹ ਜੁੜਦਾ ਪੰਜਾਬ ਆ, ਇਹ ਚੜ੍ਹਦੀ ਕਲਾ ਦਾ ਪੰਜਾਬ ਆ। ਇਹ ਆਪਣੇ ਰਾਜ ਭਾਗ ਦੇ ਸਾਨੂੰ ਜਿਹੜਾ ਪਰਖ ਰਹੇ ਆ, ਇਹ ਸਾਨੂੰ ਇਹ ਪਾਸੇ ਪਰਖ ਰਹੇ ਆ, ਅਸੀਂ ਰਾਜ ਭਾਗ ਲੈਣ ਦੇ ਯੋਗ ਹੋ ਗਏ ਕਿ ਨਹੀਂ ਹੋ ਗਏ। ਹੁਣ ਅਸੀਂ ਰਾਜ ਭਾਗ ਲੈਣ ਦੇ ਯੋਗ ਹੋ ਕਿਉਂਕਿ ਸਰਕਾਰਾਂ ਫੇਲ ਹੋ ਚੁੱਕੀਆਂ, ਇਸ ਕਰਕੇ ਇਹ ਹੁਣ ਜੁੜਦਾ ਪੰਜਾਬ ਆ ਆਪਣਾ ਰਾਜ ਭਾਗ ਲੈਣ ਵਾਸਤੇ।